ਹਾਂਜੀ, ਮੈਂ ਜਗਦੀਸ਼ ਸਿੰਘ S D O sub division ਦੇ ਅਧੀਨ ਆਉਂਦੇ ਸਮੂਹ ਖਪਤਕਾਰਾਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਕਣਕ ਦੀ ਫਸਲ ਲਗਭਗ ਤਿਆਰ ਹੋ ਚੁੱਕੀ ਹੈ, ਜਿਹਦੇ ਮੱਦੇਨਜ਼ਰ ਏ ਪੀ ਸਪਲਾਈ ਸਵੇਰੇ ਪੰਜ ਤੋਂ ਨੌ ਕਰ ਦਿੱਤੀ ਗਈ ਹੈ, ਤਾਂ ਕਿ ਜ਼ਰੂਰੀ ਲੋੜਾਂ ਵਾਸਤੇ ਸਵੇਰੇ ਪੰਜ ਤੋਂ ਨੌ ਹੀ ਜਿਹੜਾ ਬਿਜਲੀ ਦੀ ਵਰਤੋਂ ਕੀਤੀ ਜਾਵੇ। ਦਿਨ ਦੇ ਟਾਈਮ ਏ ਪੀ ਸਪਲਾਈ ਜਿਹੜੀ ਹੈ ਉਹ ਨਹੀਂ ਦਿੱਤੀ ਜਾ ਰਹੀ। ਇਸ ਤੋਂ ਇਲਾਵਾ ਖਪਤਕਾਰਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਆਪਣੇ ਜੋ ਜੀਓ ਸਵਿੱਚ ਨੇ ਜਾਂ ਲਾਈਨਾਂ ਨੇ, ਉਹਦੇ ਥੱਲੇ ਜਗ੍ਹਾ ਨੂੰ ਸਾਫ਼ ਰੱਖਿਆ ਜਾਵੇ ਅਤੇ ਜਦ ਵੀ ਕੋਈ ਅਬਨੋਰਮੈਲਿਟੀ ਉਹ ਫੀਲ ਕਰਦੇ ਆ ਜਾਂ ਮਹਿਸੂਸ ਕਰਦੇ ਨੇ ਤਾਂ ਤੁਰੰਤ ਦਫ਼ਤਰ ਨੂੰ ਜਾਂ ਕਿਸੇ ਵੀ ਕਰਮਚਾਰੀ ਨੂੰ ਜੋ ਮਹਿਕਮੇ ਨਾਲ ਸੰਬੰਧਿਤ ਆ ਉਸ ਨੂੰ ਸੂਚਨਾ ਦਿੱਤੀ ਜਾਵੇ, ਤਾਂ ਜੋ ਮੁਸ਼ਕਲ ਦਾ ਸਮੇਂ ਸਿਰ ਨਿਪਟਾਰਾ ਕੀਤਾ ਜਾ ਸਕੇ। ਮੈਂ ਸਾਰੇ ਖਪਤਕਾਰਾਂ ਪਾਸੋਂ ਸਹਿਯੋਗ ਦੀ ਮੰਗ ਕਰਦਾ। ਧੰਨਵਾਦ।